It's been wonderful. We really appreciate The experience has been very enlightening.
How your experience? Experience?
Um, we've learnt a lot. It's been wonderful to be shown some of the heritage sites here, and uh, including we started our trip at Golden Temple and
ਲੋੜ ਹੋਊਗੀ, ਸਾਡੀ ਮਸ਼ੀਨਰੀ ਵੀ ਬਾਹਰ ਵਿਕੂਗੀ। ਸਾਡਾ ਜਿਹੜਾ ਜਿਹੜੀ ਜਿਹੜੀ ਚੀਜ਼ ਅਸੀਂ ਤਿਆਰ ਕਰਦੇ ਹਾਂ, ਉਹ ਵਿਦੇਸ਼ਾਂ ਦੇ ਵਿੱਚ ਜਾਊਗੀ, ਸਾਡੇ ਕੋਲ ਪੈਸਾ ਆਊਗਾ, ਸਾਡਾ ਦੇਸ਼ ਖੁਸ਼ਹਾਲ ਹੋਊਗਾ। ਸੋ ਅਸੀਂ ਇੱਥੇ ਬੈਠ ਕੇ ਵੀ ਇੱਕ ਪੈਸਾ ਕਮਾ ਸਕਦੇ ਹਾਂ। ਇਹ
ਇਹ ਸਾਰਾ ਆਪਣਾ ਸਿਸਟਰ ਸਿਟੀ ਦਾ ਜਿਹੜਾ ਅਸੀਂ ਐਮਓਯੂ ਸਾਈਨ ਕਰਾਂਗੇ ਜੀ, ਮਤਲਬ ਅ, ਇਸ ਤੋਂ ਬਾਅਦ ਹੁਣ ਸੇਖੋਂ ਸਾਹਿਬ ਤੇ ਇਹਨਾਂ ਦੀ ਸਾਰੀ ਟੀਮ ਨੂੰ ਇਨਵਾਈਟ ਕਰਾਂਗੇ।
ਫਾਸਟਰਿੰਗ ਕੁਨੈਕਸ਼ਨ ਦੇ ਤਹਿਤ ਆਸਟ੍ਰੇਲੀਆ ਦੇ ਨਿਊ ਸਾਊਥ ਵੇਲ ਅਤੇ ਵਿਕਟੋਰੀਆ ਤੋਂ ਇੱਕ ਸੱਤ ਮੈਂਬਰੀ ਵਫਦ ਭਾਰਤੀ ਪੰਜਾਬ ਦੇ ਜ਼ਿਲ੍ਹੇ ਫਰੀਦਕੋਟ ਵਿੱਚ ਮੌਜੂਦਾ ਹਲਕਾ ਵਿਧਾਇਕ ਗੁਰਦਿੱਤ ਸਿੰਘ ਸੇਖੋਂ ਦੀ ਰਹਿਨੁਮਾਈ ਹੇਠ ਡਾਕਟਰ ਮਨਜੀਤ ਸਿੰਘ ਢਿੱਲੋਂ ਦੇ ਬਾਬਾ ਫਰੀਦ ਕੰਪਲੈਕਸ ਵਿੱਚ ਪਹੁੰਚਿਆ, ਜਿੱਥੇ ਡਾਕਟਰ ਢਿੱਲੋਂ ਵੱਲੋਂ ਜੀ ਆਇਆਂ ਕਹਿੰਦਿਆਂ ਵਫਦ ਦਾ ਨਿੱਘਾ ਸਵਾਗਤ ਵੀ ਕੀਤਾ ਗਿਆ। ਇਸ ਸਮੇਂ ਦੋਹਾਂ ਮੁਲਕਾਂ ਦੇ ਆਪਸੀ ਵਪਾਰ ਬਾਰੇ ਗੰਭੀਰਤਾ ਨਾਲ ਵਿਚਾਰਾਂ ਕੀਤੀਆਂ ਗਈਆਂ। ਬੁਲਾਰਿਆਂ ਨੇ ਦੱਸਿਆ ਕਿ ਫਾਸਟਰਿੰਗ ਕੁਨੈਕਸ਼ਨ ਰਾਹੀਂ ਦੋਹਾਂ ਮੁਲਕਾਂ ਦੇ ਛੋਟੇ-ਛੋਟੇ ਸ਼ਹਿਰ ਵੀ ਆਪਸ ਵਿੱਚ ਮਿਲ ਕੇ ਵਪਾਰ ਕਰ ਸਕਦੇ ਹਨ, ਜਿਸ ਨਾਲ ਜਿੱਥੇ ਦੇਸ਼ ਦੀ ਇਕੋਨਮੀ ਮਜ਼ਬੂਤ ਹੋਵੇਗੀ, ਉੱਥੇ ਛੋਟੀਆਂ ਸਨਅਤਾਂ ਨੂੰ ਵੀ ਤਰੱਕੀ ਵੱਲ ਵਧਣਗੀਆਂ।
ਆਸਟ੍ਰੇਲੀਆ ਗੌਰਮੈਂਟ ਵੱਲੋਂ ਜਾਂ ਆਸਟ੍ਰੇਲੀਆ ਦੇ ਉੱਥੇ ਸ਼ਹਿਰਾਂ ਦੇ ਕੋਲੇ ਅਧਿਕਾਰ ਹੈ ਕਿ ਉਹ ਦੁਨੀਆ ਦੇ ਕਿਸੇ ਵੀ ਸ਼ਹਿਰ ਦੇ ਨਾਲ, ਕਿਸੇ ਵੀ ਜ਼ਿਲ੍ਹੇ ਦੇ ਨਾਲ ਜਾਂ ਕਿਸੇ ਸਟੇਟ ਦੇ ਨਾਲ ਜਿਹੜਾ ਖੁੱਲ੍ਹਾ ਆਦਾਨ ਪ੍ਰਦਾਨ ਕਰ ਸਕਦੇ ਆ। ਉਹਦੇ ਵਿੱਚ ਕਿਸੇ ਵੀ ਲੈਵਲ ਤੱਕ ਜੋ ਵੀ ਕਿਤੇ ਜਗ੍ਹਾ 'ਤੇ ਕੋਈ ਆਪਣੀ ਚੀਜ਼ ਤਿਆਰ ਹੁੰਦੀ ਹੈ, ਉਹ ਤੋਂ ਲੈ ਵੀ ਸਕਦੇ ਅਤੇ ਉਹਨੂੰ ਦੇ ਵੀ ਸਕਦੇ ਆ। ਤੋ ਉਹਨੂੰ ਲੈ ਕੇ ਇਹ ਵਫਦ ਆ ਜਿਹੜਾ ਫਰੀਦਕੋਟ ਦੇ ਵਿੱਚ ਆਇਆ ਔਰ ਇਹ ਸਾਡੇ ਲਈ ਖੁਸ਼ੀ ਦੀ ਗੱਲ ਹੈ ਕਿ ਇਸ ਤੋਂ ਪਹਿਲਾਂ ਭਾਰਤ ਦੇ ਵਿੱਚ ਇੱਕ ਜਾਂ ਦੋ ਸ਼ਹਿਰ ਆ ਜਿਹੜੇ ਆਸਟ੍ਰੇਲੀਆ ਨਾਲ ਜੁੜੇ ਹੋਏ ਆ, ਪਰ ਪੰਜਾਬ ਦਾ ਆਪਾਂ ਪਹਿਲਾ ਸ਼ਹਿਰ ਆ।
ਤਾਂ ਇਹ ਮੁੱਖ ਮੰਤਰੀ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਤੇ ਉਹ ਚਾਹੁੰਦੇ ਆ ਕਿ ਸਾਡਾ ਪੰਜਾਬ ਤਰੱਕੀ ਕਰੇ, ਸਾਡੇ ਨੌਜਵਾਨ ਪੜ੍ਹ ਲਿਖ ਕੇ ਜਿਹੜੇ ਹੈਗੇ ਉਹ ਇੱਥੇ ਵੀ ਰੁਜ਼ਗਾਰ ਕਰ ਸਕਦੇ। ਬਹੁਤ ਸਾਰੇ ਅਜਿਹੇ ਉਪਰਾਲੇ ਆ ਜਿਹੜੇ ਅਸੀਂ ਉਹਨਾਂ ਨੌਜਵਾਨਾਂ ਨੂੰ ਇੱਥੇ ਰੁਜ਼ਗਾਰ ਦੇ ਸਕਦੇ ਹਾਂ, ਤਾਂ ਉਹਨੂੰ ਲੈ ਕੇ ਜਿਹੜਾ ਅਸੀਂ ਟਾਈ ਅਪ ਕਰ ਰਹੇ ਹਾਂ। ਔਰ ਬਾਹਰੋਂ ਆਸਟ੍ਰੇਲੀਆ ਦੇ ਵਿੱਚ ਜਾਂ ਹੋਰ ਕੰਟਰੀ ਦੇ ਵਿੱਚ ਜਿਹੜੀ ਸਭ ਤੋਂ ਵੱਡੀ ਘਾਟ ਹੈ, ਉੱਥੇ ਜਦੋਂ ਪੇਸ਼ੈਂਟ ਆਉਂਦਾ ਤਾਂ ਉਹਨੂੰ ਇੱਕ ਜਿਹੜਾ ਟਰੀਟਮੈਂਟ ਜਲਦੀ ਨਹੀਂ ਮਿਲਦਾ, ਕਾਫੀ ਲੰਮਾ ਪ੍ਰੋਸੈਸ ਹੈ। ਤਾਂ ਸਾਡੇ ਇੰਡੀਆ ਦੇ ਵਿੱਚ ਜਿਹੜਾ ਹੈਗਾ ਉਹ ਬਹੁਤ ਜਿਹੜਾ ਤੇਜ਼ੀ ਨਾਲ ਪ੍ਰੋਸੈਸ ਹੁੰਦਾ, ਤਾਂ ਬਿਮਾਰੀਆਂ ਦੇ ਇਲਾਜ ਵੀ ਹੋ ਸਕਦੇ ਉੱਥੋਂ। ਕਈ ਵੱਡੀਆਂ ਬਿਮਾਰੀਆਂ ਜਿਹੜੀਆਂ ਹੈਗੀਆਂ ਉਹਨਾਂ ਦੇ ਪੇਸ਼ੈਂਟ ਵੀ ਸਾਡੇ ਕੋਲ ਆ ਸਕਦੇ, ਇਸ ਤਰ੍ਹਾਂ ਦਾ ਵੀ ਐਮ ਓ you sign ਹੋਊਗਾ। ਪੰਜਾਬ ਜਿਹੜਾ ਅਸੀਂ ਆਲੂ ਤਿਆਰ ਕਰਦੇ ਹਾਂ, ਆਲੂ ਦਾ ਬੀਜ ਮਹਾਰਾਸ਼ਟਰਾ, ਗੁਜਰਾਤ ਸਾਰੇ ਸਾਡਾ ਜਾਂਦਾ। ਤਾਂ ਇਸ ਤਰ੍ਹਾਂ ਆਸਟ੍ਰੇਲੀਆ ਦੇ ਵਿੱਚ ਵੀ ਜਿੱਥੇ ਕਿਤੇ ਕੋਈ ਲੋੜ ਹੋਊਗੀ। ਅੱਜ ਅਸੀਂ ਸਾਰਾ ਦਿਨ ਸਾਡਾ ਐਗਰੀਕਲਚਰ ਦੇਖਿਆ ਔਰ ਅਸੀਂ ਇਸ ਤਰ੍ਹਾਂ ਦੀਆਂ ਖੋਜਾਂ ਕੀਤੀਆਂ ਹੋਈਆਂ ਸਾਨੂੰ ਪਤਾ ਹੀ ਨਹੀਂ। ਇੰਡੀਆ ਨਹੀਂ, ਵਰਲਡ ਦੇ ਵਿੱਚ ਅਸੀਂ ਇੱਕ ਅਜਿਹੀ ਖੋਜ ਕੀਤੀ ਹੈ ਜਿਹੜੀ ਪਿਛਲੇ ਬਾਈ ਸਾਲ ਤੋਂ ਸਾਡੇ ਸਾਇੰਟਿਸਟ ਕਰ ਰਹੇ ਸੀ ਔਰ ਉਹਦੇ ਵਿੱਚ ਸਕਸੈਸਫੁਲ ਹੋਏ ਔਰ ਉਹ ਦੁਨੀਆ ਦੇ ਲਈ ਇੱਕ ਰਾਹ ਦਸੇਰਾ ਹੋਊਗਾ। ਇਸ ਤਰ੍ਹਾਂ ਦੀਆਂ ਜਿਹੜੀਆਂ ਖੋਜਾਂ ਸਾਡੀਆਂ, ਚਾਹੇ ਖੇਤੀ ਸੈਕਟਰ ਦੇ ਵਿੱਚ ਹੈ, ਚਾਹੇ ਹੋਰ ਸੈਕਟਰਾਂ ਦੇ ਵਿੱਚ ਹੈ, ਉਹ ਅਸੀਂ ਦੁਨੀਆ ਦੇ ਵਿੱਚ ਲੈ ਕੇ ਆਵਾਂਗੇ, ਦੁਨੀਆ ਨੂੰ ਵੀ ਫਾਇਦਾ ਹੋਊਗਾ। ਸੋ ਇਸ ਵਾਸਤੇ ਇੱਕ ਬਹੁਤ ਵੱਡਾ ਇਹਦੇ ਨਾਲ ਰਾਹ ਖੁੱਲ੍ਹਣਾ। ਜਿਸ ਤਰ੍ਹਾਂ ਸਾਡੇ ਨੌਜਵਾਨ ਜਿਹੜਾ ਹੈਗਾ ਔਰਗੈਨਿਕ ਖੇਤੀ ਕਰਦੇ ਆ, ਸ਼ਹਿਦ ਦਾ ਧੰਦਾ ਕਰਦੇ ਆ, ਕੋਈ ਵੀ ਚੀਜ਼ ਤਿਆਰ ਕਰਦੇ ਆ, ਸਿੱਧੀ ਤੁਸੀਂ ਉਹਨਾਂ ਦੀ ਮਾਰਕੀਟ 'ਚ ਜਾ ਕੇ ਵੇਚ ਸਕਦੇ ਹੋ। ਤਾਂ ਇਸ ਤਰ੍ਹਾਂ ਦੀਆਂ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਸਾਡੇ ਕੋਲ ਹੈਗੀਆਂ ਉਹ ਅਸੀਂ ਉੱਥੇ ਦੇ ਸਕਦੇ ਹਾਂ। ਸਾਡੇ ਲਈ ਇਹ ਬਹੁਤ ਵੱਡਾ ਲਾਹੇਵੰਦ ਜਿਹੜਾ ਹੈਗਾ ਦੋਨੇ ਪਾਸੇ ਧੰਦਾ ਹੋਊਗਾ। ਅਸੀਂ ਕੱਲ੍ਹ ਜਿਹੜਾ ਇਹਨਾਂ ਨੂੰ ਹੋਰ ਵੀ ਕੁਛ ਚੀਜ਼ਾਂ ਦਿਖਾਉਣੀਆਂ, ਜਿਹਦੇ ਨਾਲ ਜਿਵੇਂ ਅਸੀਂ ਕੱਲ੍ਹ ਕਿਲ੍ਹਾ ਦਿਖਾਇਆ ਇਹਨਾਂ ਨੂੰ, ਟੂਰਿਜ਼ਮ ਦੇ ਲਈ ਜਿਹੜਾ ਹੈਗਾ ਉਹ ਖੋਲ੍ਹ ਸਕਦੇ ਹਾਂ। ਹੋਰ ਬੜੀਆਂ ਚੀਜ਼ਾਂ ਸਾਡੇ ਫਰੀਦਕੋਟ ਦੇ ਵਿੱਚ ਆ ਜਿਹੜੀਆਂ ਅਸੀਂ ਲੋਕਾਂ ਨੂੰ ਦੱਸੀਆਂ ਹੀ ਨਹੀਂ। ਸੋ ਉਹਨਾਂ ਚੀਜ਼ਾਂ ਨੂੰ ਅਸੀਂ ਜਿਹੜਾ ਹੈਗਾ ਅੱਗੇ ਲੈ ਕੇ ਆ ਰਹੇ ਹਾਂ ਤਾਂ ਕਿ ਸਾਡੇ ਇਲਾਕੇ ਟੂਰਿਜ਼ਮ ਵੀ ਹੋਵੇ, ਚਾਹੇ ਮੈਡੀਕਲ ਟੂਰਿਜ਼ਮ ਹੋਵੇ, ਚਾਹੇ ਦੂਜਾ ਟੂਰਿਜ਼ਮ ਹੈ, ਚਾਹੇ ਸਾਡੇ ਰੁਜ਼ਗਾਰ ਹੈ ਵਿਦੇਸ਼ਾਂ ਦੇ ਵਿੱਚ ਹੈ, ਦੇਸ਼ ਦੇ ਵਿੱਚ ਹੈ। ਇੱਕ ਉਪਰਾਲਾ ਕਰ ਰਹੇ ਹਾਂ ਮਹਾਰਾਜ ਦੀ ਕਿਰਪਾ ਦੇ ਨਾਲ ਔਰ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦੀ ਸੋਚ ਹੈ ਕਿ ਪੰਜਾਬ ਨੂੰ ਖੁਸ਼ਹਾਲ ਬਣਾਉਣਾ, ਇਹਦੇ ਨਾਲ ਹੀ ਖੁਸ਼ਹਾਲ ਬਣੂਗਾ। ਸਾਡੇ ਨੌਜਵਾਨ ਇੱਥੇ ਰਹਿ ਕੇ ਪੜ੍ਹੇ ਲਿਖੇ ਮੁੰਡੇ ਜਿਹੜੇ ਆ ਉਹ ਬਹੁਤ ਸਾਰੇ ਯੂਨਿਟ ਲਾ ਸਕਦੇ ਆ, ਜਿਹੜੇ ਆਪ ਵੀ ਰੁਜ਼ਗਾਰ ਮਿਲੂਗਾ ਉਹਨਾਂ ਨੂੰ, ਕਮਾਈ ਵੀ ਕਰਨਗੇ, ਨਾਲ ਦੂਜਿਆਂ ਨੂੰ ਵੀ ਰੁਜ਼ਗਾਰ ਦੇਣਗੇ। ਸੋ ਇੱਕ ਬਹੁਤ ਵੱਡਾ ਉਪਰਾਲਾ ਅਸੀਂ ਕਰਨ ਜਾ ਰਹੇ ਹਾਂ।
ਸਰ, ਇਹ ਕਦੋਂ ਲਾਗੂ ਹੋ ਜਾਊਗਾ, ਯਾਨੀ ਕਿ ਜਿਹੜਾ ਤੁਸੀਂ ਪ੍ਰੋਜੈਕਟ?
ਇਹ ਅਸੀਂ ਜੀ ਲੱਗੇ ਹੋਏ ਹਾਂ, ਹੁਣ ਉਹਨਾਂ ਦੀ ਟੀਮ ਆਈ ਹੋਈ ਹੈ ਇੱਥੇ, ਉਸ ਤੋਂ ਬਾਅਦ ਸਾਡੀ ਟੀਮ ਜਾਊਗੀ ਇੱਥੋਂ। ਅਸੀਂ ਆਪਣੇ ਇਲਾਕੇ ਦੇ ਜਿਹੜੇ ਹੈਗੇ ਜਿਸ ਤਰ੍ਹਾਂ ਵੀ ਵੱਖ-ਵੱਖ ਸਾਰੇ ਜਿੰਨੇ ਸਾਥੀ ਆਏ ਆ, ਸਾਰੇ ਵੱਖਰੇ ਵੱਖਰੇ ਖੇਤਰਾਂ ਦੇ ਵਿੱਚੋਂ ਆਏ ਆ। ਕੋਈ ਵਪਾਰ ਦੇ ਨਾਲ ਰਿਲੇਟਡ ਹੈ, ਕੋਈ ਜਿਹੜਾ ਹੈਗਾ ਇਹ ਮੇਅਰ ਸਾਹਿਬ ਹੈ, ਕੋਈ ਵੱਖਰੇ ਵੱਖਰੇ ਜਿਹੜੇ ਹੈਗੇ ਇਹਨਾਂ ਦੇ ਖੇਤਰ ਆ ਸਾਰਿਆਂ ਦੇ।
ਸੇਖੋਂ ਸਾਹਿਬ, ਕੋਈ ਸਰਕਾਰੀ ਤੌਰ ਤੇ ਸਮਝੌਤਾ ਵੀ ਹੋ ਰਿਹਾ?
ਬਿਲਕੁਲ ਜੀ ਬਿਲਕੁਲ, ਐਮ ਓ you sign ਹੋਣਗੇ। ਹਾਲੇ ਤਾਂ ਅਸੀਂ ਜਾਵਾਂਗੇ ਉੱਥੇ ਜਾ ਕੇ ਦੇਖਾਂਗੇ ਸਾਨੂੰ ਉੱਥੇ ਕਿਹੜੀ ਕਿਹੜੀ ਚੀਜ਼ ਸੂਟ ਕਰਦੀ ਹੈ।
ਇਸ ਮਕਸਦ ਨੂੰ ਲੈ ਕੇ ਇਹ ਵਫਦ ਸਰਵੇ ਕਰਨ ਲਈ ਫਰੀਦਕੋਟ ਵਿੱਚ ਪਹੁੰਚਿਆ ਹੈ, ਜਿੱਥੇ ਇਹਨਾਂ ਨੂੰ ਛੋਟੀਆਂ ਸਨਅਤਾਂ ਵੀ ਦਿਖਾਈਆਂ ਜਾ ਰਹੀਆਂ ਹਨ।
And uh, we are proud to say we are the first in Punjab to start the C V C T services. We are the first. Sure. Sector.
Very good. So how many would this do a day?
Yeah.
Per day, how many would you do?
Yeah, it will take both the two. No, see, we'll divide whichever area is in.
ਇਸ ਮਕਸਦ ਨੂੰ ਲੈ ਕੇ ਇਹ ਵਫਦ ਸਰਵੇ ਕਰਨ ਲਈ ਫਰੀਦਕੋਟ ਵਿੱਚ ਪਹੁੰਚਿਆ ਹੈ, ਜਿੱਥੇ ਇਹਨਾਂ ਨੂੰ ਛੋਟੀਆਂ ਸਨਅਤਾਂ ਵੀ ਦਿਖਾਈਆਂ ਜਾ ਰਹੀਆਂ ਹਨ।
Um, we've learnt a lot. It's been wonderful to be shown some of the heritage sites here, and uh, including we started our trip at Golden Temple, and, and we've seen some of your other places of worship, which have been really nice, and just to see the generosity and the community spirit that is so evident here. Uh, today we had wonderful visit at the Baba Farid uh, University of Health Sciences, and we heard many interesting presentations from the faculty heads.
ਇਹ ਪ੍ਰੋਜੈਕਟ ਜੀ ਅਸੀਂ ਪਿਛਲੇ ਦੋ ਸਾਲਾਂ ਤੋਂ ਲੱਗੇ ਹੋਏ ਹਾਂ ਜੀ। ਸਾਡੀ ਸੋਚ ਸੀ ਕਿ ਅਸੀਂ ਪੰਜਾਬ ਦੇ ਜੰਮੇ ਆ, ਭਾਵੇਂ ਅਸੀਂ ਪੰਜਾਬ ਛੱਡ ਗਏ ਹਾਂ, ਪਰ ਪੰਜਾਬ ਸਾਡੇ ਤੋਂ ਬਾਹਰ ਨਹੀਂ ਨਿਕਲਿਆ। ਸਾਨੂੰ ਹੁਣ ਉੱਥੇ ਵੀਹ ਸਾਲ ਹੋ ਗਏ ਜੀ। ਹੁਣ ਇਹ ਟਾਈਮ ਆ ਕਿ ਸਾਡਾ ਸਾਰਾ ਜਿੰਨੇ ਵੀ ਐਨ ਆਰ ਆਈ ਹੈ, ਅਸੀਂ ਮਿਲ ਕੇ ਪੰਜਾਬ ਨੂੰ ਕੁਝ ਦਈਏ। ਇਹਦੇ ਬਾਬਤ ਸਾਡੀ ਕਾਫੀ ਦੇਰ ਤੋਂ ਗੱਲਬਾਤ ਚੱਲਦੀ ਰਹੀ, ਚੱਲ ਰਹੀ ਸੀਗੀ ਤੇ ਉਹਦੇ ਵਿੱਚ ਸਾਡੇ ਵੱਡੇ ਵੀਰ ਅ, ਜੋਤੀ ਸੇਖੋਂ ਦਾ ਬਹੁਤ ਵੱਡਾ ਰੋਲ ਹੈ ਜੀ। ਤੇ ਇਹਨਾਂ ਨੇ ਸਾਨੂੰ ਸੁਜੈਸਟ ਕੀਤਾ ਕਿ ਸਾਡੀ ਐਕਚੁਅਲੀ ਕਿਸੇ ਹੋਰ ਵੱਡੇ ਸ਼ਹਿਰ ਨਾਲ ਗੱਲ ਆਲਮੋਸਟ ਬਣ ਗਈ ਸੀ, ਬਟ ਇਹਨਾਂ ਦੇ ਕਹਿਣ ਤੇ ਅਸੀਂ ਇੱਥੇ ਆਏ। ਅ, ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਐਮ ਐਲ ਏ ਸਾਹਿਬ ਦਾ, ਸੇਖੋਂ ਸਾਹਿਬ ਦਾ। ਇਹਨਾਂ ਨੇ ਬਹੁਤ ਜ਼ਿਆਦਾ ਮਤਲਬ ਸਪੋਰਟ ਦਿੱਤੀ ਸਾਨੂੰ। ਜੋ ਵੀ ਸਾਨੂੰ ਮਤਲਬ ਇਨਫੋਰਮੇਸ਼ਨ ਦੀ ਲੋੜ ਹੁੰਦੀ ਸੀ, ਵਿਦਇਨ ਕਪਲ ਆਫ ਆਵਰਸ ਇਹ ਸਾਨੂੰ ਪ੍ਰੋਵਾਈਡ ਕਰਦੇ ਸੀ। ਸਾਡੇ ਵੱਡੇ ਵੀਰ ਡਾਕਟਰ ਢਿੱਲੋਂ ਸਾਹਿਬ, ਇਹਨਾਂ ਦਾ ਬਹੁਤ ਜ਼ਿਆਦਾ ਯੋਗਦਾਨ ਹੈ ਜੀ। ਇਹ ਘੱਟੋ ਘੱਟ ਮੈਨੂੰ ਲੱਗਦਾ ਛੇ ਮਹੀਨੇ ਹੋ ਗਏ ਹੋਣੇ, ਇਹਨਾਂ ਨੇ ਬਹੁਤ ਜ਼ੋਰ ਲਾਇਆ। ਸਾਡੇ ਫਾਰਮਰ ਗਰੇਵਾਲ ਫੈਮਿਲੀ, ਪੂਰੀ ਫੈਮਿਲੀ, ਕਮਲਜੀਤ ਭਾਜੀ ਨੇ, ਇਹਨਾਂ ਨੇ ਵੀ ਮਤਲਬ ਕਾਫੀ ਮਦਦ ਕੀਤੀ ਹੈ ਜੀ। ਇਹ ਸਾਰਾ ਆਪਣਾ ਸਿਸਟਰ ਸਿਟੀ ਦਾ ਜਿਹੜਾ ਅਸੀਂ ਐਮ ਓ you sign ਕਰਾਂਗੇ ਜੀ, ਮਤਲਬ ਇਸ ਤੋਂ ਬਾਅਦ ਹੁਣ ਸੇਖੋਂ ਸਾਹਿਬ ਅਤੇ ਇਹਨਾਂ ਦੀ ਸਾਰੀ ਟੀਮ ਨੂੰ ਇਨਵਾਈਟ ਕਰਾਂਗੇ ਆਸਟ੍ਰੇਲੀਆ, ਅਤੇ ਇਹ ਆ ਕੇ ਦੇਖਣਗੇ ਜਿਹੜੀਆਂ ਚੀਜ਼ਾਂ ਇਹਨਾਂ ਦੇ ਸੂਤ ਆਉਂਦੀਆਂ, ਇਹਨਾਂ ਨੂੰ ਲੋੜ ਆ ਅਤੇ ਜਿਹੜੀਆਂ ਸਾਨੂੰ ਹੈ। ਅਤੇ ਸਾਡੇ ਕੋਲ ਘੱਟੋ ਘੱਟ ਪੰਦਰਾਂ ਤੋਂ ਵੀਹ ਏਜੰਡੇ ਹੈ ਅਤੇ ਮੈਨੂੰ ਉਮੀਦ ਆ ਉਹਨਾਂ 'ਚੋਂ ਪੰਜ ਸੱਤ 'ਤੇ ਸਾਡਾ ਆ ਮਤਲਬ।
ਸਰ, ਕੀ ਕੀ ਏਜੰਡੇ ਜਿਹੜੇ ਤੁਸੀਂ ਪੰਜਾਬ ਤੇ ਆਸਟ੍ਰੇਲੀਆ ਦੇ ਵਿੱਚ ਜਿਹੜਾ ਆ ਤਾਲਮੇਲ ਕਰ ਰਹੇ ਹੋ?
ਹਾਂਜੀ, ਏਜੰਡੇ ਇੱਦਾਂ ਦੇ ਕਿ ਜਿੱਦਾਂ ਆਪਣੀ ਜਿਹੜੀ ਪੰਜਾਬ ਦੀ ਧਰਤੀ ਹੈ ਬੜੀ ਮਤਲਬ ਇੱਥੇ ਫਸਲਾਂ ਬਹੁਤ ਹੁੰਦੀਆਂ, ਸਾਡੀ ਜਿਹੜੀ ਟੈਕਨੋਲੋਜੀ ਆ ਉਹ ਬਹੁਤ ਐਡਵਾਂਸ ਆ, ਅਤੇ ਇੱਥੋਂ ਦੇ ਫਾਰਮਰ ਉੱਥੇ ਜਾ ਕੇ ਉਹ ਟੈਕਨੋਲੋਜੀਆਂ ਸਿੱਖ ਸਕਦੇ ਨੇ। ਅਤੇ ਉਸ ਤੋਂ ਬਾਅਦ ਜਿਵੇਂ ਹੁਣ ਨਰਸਿੰਗ ਹੋ ਗਈ, ਤੁਹਾਡੇ ਬਾਬਾ ਫਰੀਦ ਯੂਨੀਵਰਸਿਟੀ 'ਚ ਅੱਜ ਗਏ, ਸਾਨੂੰ ਉੱਥੇ ਬਹੁਤ ਜ਼ਿਆਦਾ ਨਰਸਾਂ ਦੀ ਲੋੜ ਹੈ ਜੀ, ਏਜ ਕੇਅਰ ਵਰਕਰਾਂ ਦੀ ਲੋੜ ਹੈ, ਅਤੇ ਉਹ ਸਾਨੂੰ ਉਮੀਦ ਹੈ ਕਿ ਸਾਨੂੰ ਇੱਥੋਂ ਬਹੁਤ ਅੱਛੇ ਕੈਂਡੀਡੇਟ ਮਿਲਣਗੇ ਅਤੇ ਉਹਨਾਂ ਦਾ ਅਸੀਂ ਪ੍ਰੋਸੈਸ ਬਹੁਤ ਈਜ਼ੀ ਤਰੀਕੇ ਦੇ ਨਾਲ ਅਸੀਂ ਉਹਨਾਂ ਨੂੰ ਗਾਈਡ ਕਰਾਂਗੇ, ਜੋਬਸ ਤੋਂ ਲੈ ਕੇ ਅਕਮੋਡੇਸ਼ਨ ਤੋਂ ਲੈ ਕੇ ਉੱਥੇ ਸੈਟਲ ਹੋਣ 'ਚ ਪੂਰੀ ਸਪੋਰਟ ਕਰਾਂਗੇ।
ਆਸਟ੍ਰੇਲੀਆ ਦੇ ਕਿਹੜੇ ਸਿਟੀ ਨਾਲ ਹੋ ਰਹੀ ਹੈ ਜੀ ਸੈਟਲਮੈਂਟ?
ਇਹ ਅਸੀਂ ਆਏ ਹਾਂ ਜੀ ਨਾਰਥ ਵੈਸਟ ਵਿਕਟੋਰੀਆ ਦਾ ਮਿਲਜੂਰਾ ਅਤੇ ਉੱਧਰੋਂ ਨਿਊ ਸਾਊਥ ਵੇਲਸ ਦਾ ਵੈਂਟਵਰਥ, ਉੱਥੋਂ ਅਸੀਂ ਸ਼ੁਰੂ ਕਰਾਂਗੇ। ਬਾਕੀ ਜਿਵੇਂ ਜਿਵੇਂ ਮਤਲਬ ਸਾਡੇ ਵੀਰ ਸਾਨੂੰ ਗਾਈਡ ਕਰਨਗੇ ਅਤੇ ਉਵੇਂ ਉਵੇਂ ਅਸੀਂ ਉਹ ਚੀਜ਼ ਨੂੰ ਐਕਸਪੈਂਡ ਵੀ ਕਰਾਂਗੇ।
ਆਮ ਲੋਕਾਂ ਦਾ ਵੀ ਕੋਈ ਫਾਇਦਾ ਹੋਊਗਾ ਇਹਦੇ ਨਾਲ?
ਇਹ ਆਮ ਲੋਕਾਂ ਵਾਸਤੇ ਹੀ ਤੁਹਾਡੀ ਬੜੀ ਤੁਹਾਡੇ ਮਾਣ ਦੀ ਗੱਲ ਹੈ ਜੀ, ਤੁਹਾਡੇ ਐਮ ਐਲ ਏ ਸਾਹਿਬ ਇਹ ਆਮ ਲੋਕ, ਅਸੀਂ ਤਾਂ ਪਰਸੋਂ ਦੇ ਦੇਖ ਰਹੇ ਹਾਂ ਜੀ, ਇਹ ਆਮ ਲੋਕਾਂ ਦੇ ਹੀ ਨੇ। ਅਤੇ ਜਿੰਨੇ ਲੋਕਾਂ ਨੂੰ ਇਹ ਮਤਲਬ ਕਿ ਆਹ ਦੋ ਦਿਨਾਂ 'ਚ ਸਾਡੇ ਸਾਹਮਣੇ ਮਿਲੇ ਆ ਜੀ, ਇੰਨੇ ਲੋਕਾਂ ਨੂੰ ਤਾਂ ਅਸੀਂ ਮਤਲਬ ਉੱਥੇ ਸਾਲ 'ਚ ਨਹੀਂ ਮਿਲਦੇ ਜੀ। ਅਤੇ ਜਦੋਂ ਵੀ ਇਹਨਾਂ ਨਾਲ ਗੱਲ ਹੁੰਦੀ ਹੈ, ਇਹਨਾਂ ਦੇ ਸਭ ਤੋਂ ਪਹਿਲਾਂ ਗੱਲ ਇਹ ਹੁੰਦੀ ਹੈ ਕਿ ਆਮ ਲੋਕਾਂ ਵਾਸਤੇ ਕੀ ਹੈ, ਅਤੇ ਬੜੇ ਮਤਲਬ ਮਾਣ ਦੀ ਗੱਲ ਹੈ ਅਤੇ ਸਾਨੂੰ ਬਹੁਤ ਜ਼ਿਆਦਾ ਚੰਗਾ ਲੱਗਿਆ ਕਿ ਅਸੀਂ ਮਤਲਬ ਬਾਬਾ ਫਰੀਦ ਦੀ ਧਰਤੀ 'ਤੇ ਆਏ ਹਾਂ ਅਤੇ ਜੇ ਸਮਝੌਤਾ ਹੁੰਦਾ ਤਾਂ ਆਮ ਲੋਕਾਂ ਦਾ ਬਹੁਤ ਵੱਡਾ ਭਲਾ ਹੋਵੇ।
ਬਿਲਕੁਲ। ਕਦੋਂ ਤੱਕ ਲੱਗਦਾ ਵੀ ਨੇਪਰੇ ਚੜ੍ਹ ਜੂਗਾ?
ਇਹ ਹੁਣ ਇਹਨਾਂ ਦੀ ਟੀਮ 'ਤੇ ਡਿਪੈਂਡ ਕਰਦਾ ਜੀ। ਅਸੀਂ ਹੁਣ ਇਹਨਾਂ ਨੂੰ ਇਨਵੀਟੇਸ਼ਨ ਦੇਵਾਂਗੇ, ਸੱਦਾ ਦੇਵਾਂਗੇ, ਅਤੇ ਜਦੋਂ ਇਹ ਫਿਰ ਉਸ ਤੋਂ ਬਾਅਦ ਵਿਜ਼ਿਟ ਕਰਨਗੇ ਅਤੇ ਫਿਰ ਜਿਵੇਂ ਤੁਹਾਨੂੰ ਦੱਸਿਆ ਘੱਟੋ ਘੱਟ ਪੰਦਰਾਂ ਅਠਾਰਾਂ ਅਲੱਗ ਅਲੱਗ ਚੀਜ਼ਾਂ 'ਤੇ ਗੱਲਾਂ ਚੱਲ ਰਹੀਆਂ, ਅਤੇ ਜੇ ਸਟਾਰਟਿੰਗ ਦੇ ਵਿੱਚ ਦੋ ਚਾਰ ਚੀਜ਼ਾਂ ਵੀ ਸਾਡੀਆਂ ਸਫਲ ਹੁੰਦੀਆਂ ਨੇ ਅਤੇ ਉਹਦੇ ਨਾਲ ਸਾਨੂੰ ਹੌਸਲਾ ਵੀ ਮਿਲੇਗਾ ਅਤੇ ਸਾਨੂੰ ਅਗਲਾ ਸਟੈਪ ਲੈਣ ਦੀ ਹਿੰਮਤ ਵੀ ਮਿਲੇਗੀ।
Thank you sir.
Thank you sir.
ਧੰਨਵਾਦ ਜੀ, ਧੰਨਵਾਦ।
Start.
ਖੜ ਜਾਓ, ਖੜ ਜਾਓ ਇੱਕ ਮਿੰਟ।
ਅ, ਅੱਜ ਸਾਡੇ ਫਰੀਦਕੋਟ ਸ਼ਹਿਰ ਲਈ ਬੜੀ ਖੁਸ਼ੀ ਵਾਲੀ ਗੱਲ ਹੈ ਕਿ ਇੱਕ ਆਸਟ੍ਰੇਲੀਆ ਤੋਂ ਇੱਕ ਵਫਦ ਆਇਆ। ਇੱਕ ਸਿਟੀ ਤੋਂ ਸਿਟੀ ਇੱਕ ਪ੍ਰੋਜੈਕਟ ਆ, ਦੋਨਾਂ ਦੇਸ਼ਾਂ ਦਾ ਆਦਾਨ ਪ੍ਰਦਾਨ ਹੋਏਗਾ। ਇਸ ਨਾਲ ਬਹੁਤ ਸਾਰੇ ਸਮਝੌਤੇ ਹੋਣਗੇ, ਬਹੁਤ ਸਾਰਾ ਦੋਨਾਂ ਦੇਸ਼ਾਂ ਨੂੰ ਫਾਇਦਾ ਹੋਏਗਾ। ਸੋ ਜਿਹੜੀ ਆਸਟ੍ਰੇਲੀਆ ਤੋਂ ਡੈਲੀਗੇਟ ਆਇਆ, ਮੈਂ ਉਹਨਾਂ ਦਾ ਸਭ ਤੋਂ ਪਹਿਲਾਂ welcome ਕਰਦਾ ਹਾਂ। ਔਰ ਮਾਣਯੋਗ ਸਾਡੇ ਐਮਐਲਏ ਗੁਰਦਿੱਤ ਸਿੰਘ ਸੇਖੋਂ, ਅਸੀਂ ਪਿਛਲੇ ਲੰਮੇ ਸਮੇਂ ਤੋਂ ਆਪਣੇ ਦੋਸਤ ਸਾਡੇ ਨੇ ਬਲਜਿੰਦਰ ਸੰਧੂ ਜੀ, ਕਮਲਜੀਤ ਗਰੇਵਾਲ ਜੀ, ਇਹ ਉੱਥੇ ਬਹੁਤ ਵੱਡੇ ਬਿਜ਼ਨਸ ਇਹਨਾਂ ਦੇ ਚੱਲਦੇ ਨੇ, ਇਹਨਾਂ ਦੇ ਹੋਟਲਸ ਚੱਲਦੇ ਨੇ, ਇਹਨਾਂ ਦੇ ਫਾਰਮਰ ਵੀ ਨੇ। ਸੋ ਇਹਨਾਂ ਰਾਹੀਂ ਸਾਨੂੰ ਅਕਸਰ ਜਾਣ ਪਛਾਣ ਕਰਨ ਦਾ ਮੌਕਾ ਜਦੋਂ ਸਾਨੂੰ ਮਿਲਦਾ ਸੀ, ਗੱਲਬਾਤ ਕਰਨ ਦਾ, ਤਾਂ ਸਾਨੂੰ ਪਤਾ ਲੱਗਾ ਕਿ ਇਹ ਕੁਛ ਟਵਿੰਸ ਟਾਊਨ ਜਾਂ ਸਿਟੀ ਤੋਂ ਸਿਟੀ ਪ੍ਰੋਜੈਕਟ ਹੈਗੇ ਜਿਹੜੇ ਕਿ ਇੱਕ ਦੇਸ਼ ਦੂਸਰੇ ਦੇਸ਼ ਦੇ ਕਿਸੇ ਵੀ ਸ਼ਹਿਰ ਨਾਲ ਕਰ ਸਕਦਾ। ਸੋ ਅਸੀਂ ਬਹੁਤ ਟਰਾਈ ਕੀਤੀ ਕਿ ਪੰਜਾਬ ਸਰਕਾਰ ਦੇ ਬਹੁਤ ਸਾਰੇ ਐਮਐਲਏ ਨੂੰ ਮਿਲੇ, ਲੇਕਿਨ ਸਾਡੀ ਗੱਲ ਨੇਪਰੇ ਨਹੀਂ ਚੜ੍ਹ ਰਹੀ ਸੀ। ਅਸੀਂ ਮਾਣਯੋਗ ਗੁਰਦਿੱਤ ਸੇਖੋਂ ਨੂੰ ਜਦੋਂ ਮਿਲੇ ਤਾਂ ਇਹਨਾਂ ਨੇ ਕਿਹਾ ਕਿ ਬਿਲਕੁਲ ਅਸੀਂ ਆਪਣੇ ਤੌਰ ਤੇ ਆਪਣੇ ਫਰੀਦਕੋਟ ਸ਼ਹਿਰ ਲਈ ਕਰਦੇ ਹਾਂ, ਕਿਉਂਕਿ ਇਹ ਫਰੀਦਕੋਟ ਸ਼ਹਿਰ ਨੂੰ ਪਿਆਰ ਕਰਦੇ ਆ ਔਰ ਜਿੰਨੇ ਵੀ ਸਾਡੇ ਵੀਰ ਆਏ ਨੇ ਬਾਹਰੋਂ, ਇਹਨਾਂ ਨੂੰ ਵੀ ਪੰਜਾਬ ਨਾਲ ਬਹੁਤ ਪਿਆਰ ਆ। ਸੋ ਇੱਥੋਂ ਸ਼ੁਰੂਆਤ ਹੋਈ ਔਰ ਉੱਥੋਂ ਦੀ ਕਰੋਸਪੌਂਡ ਦੇ ਜ਼ਰੀਏ ਜਦੋਂ ਉਹਨਾਂ ਨੇ ਸਾਡਾ ਜੋ ਇਨਵੀਟੇਸ਼ਨ ਸੀ ਉਹਨੂੰ ਕਬੂਲਿਆ ਔਰ ਪੂਰਾ ਵਫਦ, ਜਿਸ ਵਿੱਚ ਡੈਨਸ ਹੈਗੇ ਨੇ, ਮਿਸਟਰ ਡੇਵਿਡ ਹੈਗੇ ਨੇ, ਟੋਨੀ ਜੀ ਹੈਗੇ ਆ, ਸਟੀਵ ਮਿਸਟਰ ਸਟੀਵ ਹੈਗੇ ਨੇ, ਅਲੱਗ-ਅਲੱਗ ਇਹਨਾਂ ਦੀ ਅਲੱਗ-ਅਲੱਗ ਪ੍ਰੋਜੈਕਟ, ਅਲੱਗ-ਅਲੱਗ ਤਰ੍ਹਾਂ ਦੇ ਬਿਜ਼ਨਸ ਚੱਲ ਰਹੇ ਨੇ ਬਹੁਤ ਵੱਡੇ, ਔਰ ਉੱਥੋਂ ਦੇ ਮੇਅਰ ਵੀ ਨੇ। ਸੋ ਇਹਨਾਂ ਨੇ ਇਹ ਕਬੂਲ ਕੀਤਾ ਔਰ ਉਸ ਤੋਂ ਬਾਅਦ ਇਹ ਪੰਜਾਬ ਆਏ ਔਰ ਅੱਜ ਪਿਛਲੇ ਦੋ ਤਿੰਨ ਦਿਨ ਤੋਂ ਪੰਜਾਬ ਨੂੰ ਵਿਜ਼ਿਟ ਕਰ ਰਹੇ ਨੇ। ਪੰਜਾਬ ਵਿੱਚ ਕੀ ਹੈ, ਸਾਡਾ ਸੰਸਕ੍ਰਿਤ ਸਾਡੀ ਕਿੱਦਾਂ ਦੀ ਹੈ, ਸਾਡਾ ਸਾਡੇ ਧਾਰਮਿਕ ਸਥਾਨ ਕਿੱਦਾਂ ਦੇ, ਸਾਡੇ ਇੱਥੇ ਐਗਰੀਕਲਚਰ ਕਿੱਦਾਂ ਦਾ, ਸਾਡੇ ਇੱਥੇ ਨਰਸਿੰਗ ਜਾਂ ਮੈਡੀਕਲ ਸਿੱਖਿਆ ਕਿਹੜੀ ਕਿਹੜੀ ਹੈ, ਕਿਉਂਕਿ ਦੇਖਿਆ ਜਾਵੇ ਕਿ ਸਾਡੇ ਕੋਲੇ ਮੈਡੀਕਲ ਜਿਹੜੀ ਲਾਈਨ ਆ ਉਸ ਵਿੱਚ ਬਹੁਤ ਸਸਤੀ ਐਜੂਕੇਸ਼ਨ ਆ ਕੰਪੈਰੀਟਿਵ ਅਦਰ ਕੈਨੇਡਾ, ਅਮਰੀਕਾ, ਆਸਟ੍ਰੇਲੀਆ ਦੇ। ਸੋ ਜਿਵੇਂ ਇੱਕ ਮੈਂ as a nursing training institute association ਦੇ ਚੇਅਰਮੈਨ ਤੌਰ ਤੇ ਜਾਂ ਨਰਸਿੰਗ ਕਾਲਜ ਦੇ ਡਾਇਰੈਕਟਰ ਤੌਰ ਤੇ ਮੈਂ ਸਮਝਦਾ ਕਿ ਅਸੀਂ ਇੱਕ ਚਾਰ ਤੋਂ ਪੰਜ ਲੱਖ ਵਿੱਚ ਨਰਸ ਜਿਹੜੀ ਹੈ ਪ੍ਰਪੇਅਰ ਸਾਡੇ ਕੋਲ ਹੋ ਜਾਂਦੀ ਹੈ, ਜਿਹੜੀ ਪੂਰੇ ਵਰਲਡ ਵਿੱਚ ਕੈਪੇਬਲ ਹੈ ਕਿ ਪੂਰੇ ਵਰਲਡ ਵਿੱਚ ਜਾ ਕੇ ਟਰੀਟਮੈਂਟ ਕਰ ਸਕਦੀ ਹੈ, ਉੱਥੋਂ ਦੇ ਪੇਸ਼ੈਂਟ ਨੂੰ ਦੇਖ ਸਕਦੀ ਹੈ ਔਰ ਜਾ ਵੀ ਰਹੀਆਂ ਨੇ। ਕਿਸੇ ਟਾਈਮ ਹੈਗਾ ਸੀ ਕੇਰਲਾ ਜਾਂ ਹੋਰ ਸਟੇਟਾਂ ਦੀਆਂ ਜਿਹੜੀ ਨਰਸਿਸ ਸੀ ਉਹ ਪੂਰੇ ਵਰਲਡ ਜਾਂਦੀਆਂ ਸੀ, ਪਰ ਅੱਜ ਪਿਛਲੇ ਪੰਦਰਾਂ ਵੀਹ ਸਾਲ ਤੋਂ ਪੰਜਾਬ ਦੀ ਐਜੂਕੇਸ਼ਨ ਇੰਨੀ ਬਿਹਤਰ ਹੋ ਗਈ ਹੈ ਕਿ ਸਾਡੀਆਂ ਪੰਜਾਬ ਦੀਆਂ ਨਰਸਾਂ ਪੂਰੇ ਵਰਲਡ ਵਿੱਚ ਜਾ ਰਹੀਆਂ ਨੇ। ਸੋ ਸਾਡੇ ਮਾਣਯੋਗ ਮੁੱਖ ਮੰਤਰੀ ਸਾਹਿਬ ਦਾ ਸੁਪਨਾ ਸੀ ਕਿ ਪੰਜਾਬ ਦੇ ਬਾਹਰੋਂ ਜਿਹੜੇ ਬੱਚੇ ਉਹ ਟ੍ਰੇਨਿੰਗ ਇੱਥੇ ਕਰਨ ਆਉਣ। ਜਿਵੇਂ ਕਿ ਇੱਕ ਨਰਸ ਦਾ ਮੈਂ ਐਗਜ਼ਾਮਪਲ ਦੇ ਰਿਹਾ, ਇੱਕ ਨਰਸ ਨੂੰ ਫੋਰਨ ਵਿੱਚ ਆਸਟ੍ਰੇਲੀਆ, ਕੈਨੇਡਾ, ਅਮਰੀਕਾ ਜਾਣ ਕੇ ਨੀਅਰ ਅਬਾਊਟ ਤੀਹ ਤੋਂ ਲੈ ਕੇ ਪੰਜਾਹ ਚਾਲੀ ਲੱਖ ਤੱਕ ਉਹਦਾ ਖਰਚਾ ਆਉਂਦਾ, ਔਰ ਪੰਜਾਬ ਦੀ ਨਰਸ ਜਦ ਅਸੀਂ ਤਿਆਰ ਕਰਦੇ, ਇੱਕ ਬਹੁਤ ਬਿਹਤਰੀਨ ਜਿਹੜੀ ਨਰਸ ਆ ਉਹ ਨੀਅਰ ਅਬਾਊਟ ਚਾਰ ਤੋਂ ਪੰਜ ਲੱਖ ਵਿੱਚ ਉਹਦੀ ਐਜੂਕੇਸ਼ਨ ਕੰਪਲੀਟ ਹੋ ਜਾਂਦੀ ਆ। ਸੋ ਸਾਨੂੰ ਲੱਗਦਾ ਕਿ ਸਾਡੇ ਆਸਟ੍ਰੇਲੀਆ ਕੰਟਰੀ ਨੂੰ ਵੀ ਬਹੁਤ ਸਾਰਾ ਬੈਨੀਫਿਟ ਹੋਏਗਾ, ਉਹ ਇੱਥੋਂ ਪੰਜਾਬ ਚੋਂ ਐਜੂਕੇਸ਼ਨ ਲੈ ਕੇ, ਜਿਸ ਦਾ ਪੰਜਾਬ ਨੂੰ ਬਹੁਤ ਬੈਨੀਫਿਟ ਹੋਏਗਾ ਔਰ ਦੋਨਾਂ ਦੇਸ਼ਾਂ ਦੇ ਆਦਾਨ ਪ੍ਰਦਾਨ ਨਾਲ ਸਾਡੇ ਸਮੁੱਚੇ ਪੰਜਾਬ ਨੂੰ, ਸਾਡੇ ਸਮੁੱਚੇ ਹਿੰਦੁਸਤਾਨ ਨੂੰ, ਬਲਕਿ ਦੋਵਾਂ ਦੇਸ਼ਾਂ ਦੇ ਆਮ ਲੋਕਾਂ ਨੂੰ ਬਹੁਤ ਸਾਰਾ ਬੈਨੀਫਿਟ ਹੋਏਗਾ। ਜਿਵੇਂ ਆਸਟ੍ਰੇਲੀਆ ਦੇ ਸਾਡੇ ਇੱਥੇ ਹਸਪੀਟਲ ਨੇ, ਮੈਡੀਕਲ ਕਾਲਜ ਨੇ, ਸਾਡਾ ਟਰੀਟਮੈਂਟ ਬਹੁਤ ਸਸਤਾ ਅਤੇ ਬਹੁਤ ਵਧੀਆ ਹੈਗਾ ਹੈ ਔਰ ਇਸ ਚੀਜ਼ ਦਾ।
ਦੇਖੋ ਜੀ, ਮੈਂ ਇੱਕ ਚੀਜ਼ ਦੱਸਦਾ ਹਾਂ ਵੀ ਸਾਡਾ ਨਾ ਪਿਛਲੇ ਸਮੇਂ ਦੇ ਦੌਰਾਨ ਪੰਜਾਬ ਦਾ ਬਹੁਤ ਜ਼ਿਆਦਾ ਜਿਹੜਾ ਪੈਸਾ ਹੈਗਾ, ਉਹ ਸਟੱਡੀ ਵੀਜ਼ੇ 'ਤੇ ਖਰਾਬ ਹੋਇਆ। ਇੱਕ ਛੋਟੀ ਜਿਹੀ ਮੈਂ ਐਗਜ਼ਾਮਪਲ ਦਿੰਦਾ ਕਿ ਕੈਨੇਡਾ ਦੇ ਵਿੱਚ ਸਾਡਾ ਪੈਂਤੀ ਹਜ਼ਾਰ ਕਰੋੜ ਰੁਪਈਆ ਹਰ ਸਾਲ ਦਾ ਸਟੱਡੀ ਵੀਜ਼ੇ 'ਤੇ ਜਾਂਦਾ ਸੀ। ਸੋ ਆਪਾਂ ਹਿਸਾਬ ਲਾਈਏ ਵੀ ਸਾਡੇ ਬੱਚੇ ਆਸਟ੍ਰੇ Australia, Canada, England, New Zealand ਕਿੰਨੇ ਕੰਟਰੀਜ਼ ਦੇ ਵਿੱਚ ਜਾਂਦੇ ਆ। ਸੋ ਮੋਟੀ ਜਿਹੀ ਫਿਗਰ ਵੀ ਆਪਾਂ ਲਾਈਏ, ਤਕਰੀਬਨ ਸੱਤਰ ਹਜ਼ਾਰ, ਆਪਾਂ ਰਫਲੀ ਐਵਰੇਜ ਵੀ ਕੱਢੀਏ ਤੇ ਸੱਠ ਸੱਤਰ ਹਜ਼ਾਰ ਕਰੋੜ ਰੁਪਈਆ ਹਰ ਸਾਲ ਪੰਜਾਬ ਦਾ ਆਪਣਾ ਬਾਹਰ ਜਾ ਰਿਹਾ। ਤੇ ਉਹਦੇ ਵਿੱਚ ਇਹ ਰੁਝਾਨ ਇਹੀ ਸੀਗਾ ਕਿ ਬੱਚੇ ਉੱਧਰ ਜਾ ਕੇ ਚਾਹੁੰਦੇ ਆ ਵੀ ਅਸੀਂ ਉੱਥੇ ਨੌਕਰੀ ਕਰੀਏ, ਵੱਧ ਪੈਸੇ ਕਮਾਈਏ ਕਰੀਏ। ਸੋ ਇਹ ਜਿਹੜਾ ਪ੍ਰੋਜੈਕਟ ਜਿਸ ਦੇ ਵਿੱਚ ਆਪਣੇ ਕੋਲ ਡੈਲੀਗੇਟਸ ਇੱਥੇ ਆਏ ਆ, ਉਸ ਦੇ ਨਾਲ ਮੈਨੂੰ ਲੱਗਦਾ ਵੀ ਘੱਟੋ ਘੱਟ ਸਾਡਾ ਜਿਹੜਾ ਉਹ ਪੈਸਾ ਹੈਗਾ, ਜਿਹੜਾ ਸਾਡਾ ਉੱਧਰਲੇ ਕੰਟਰੀਜ਼ ਦੇ ਵਿੱਚ ਜਾ ਰਿਹਾ ਸੀਗਾ, ਸਾਡੀਆਂ ਪੁਰਖਾਂ ਦੀਆਂ ਜਿਹੜੀਆਂ ਜਾਇਦਾਦਾਂ ਬਣਾਈਆਂ ਸੀਗੀਆਂ, ਉਹ ਵੇਚ-ਵੇਚ ਕੇ, ਘਰ ਬਾਰ ਵੇਚ ਕੇ ਬੱਚੇ ਜਿਹੜੇ ਸੀ ਉੱਧਰ ਜਾ ਰਹੇ ਸੀਗੇ। ਸੋ ਹੁਣ ਉਹਨਾਂ ਹਰ ਇੱਕ ਉਹੋ ਜਿਹੇ ਬੱਚੇ ਨੂੰ, ਹਰ ਇੱਕ ਆਮ ਨਾਗਰਿਕ ਨੂੰ ਇੱਕ ਉਹੋ ਜਿਹਾ ਮੌਕਾ ਮਿਲੂਗਾ ਕਿ ਉਹ ਉੱਥੇ ਜਾ ਕੇ ਆਪਣਾ ਕੰਮਕਾਰ ਕਰ ਸਕੇ। ਸੋ ਮੈਂ ਆਪਦੇ ਐਕਸਪੀਰੀਅੰਸ ਦੇ ਵਿੱਚ ਵੇਖਿਆ ਕਿ ਸਭ ਤੋਂ ਵੱਡੀ ਜਿਹੜੀ ਚੀਜ਼ ਆ, ਉਹ ਅਵੇਅਰਨੈਸ ਹੈ, ਨੌਲੇਜ ਹੈਗੀ ਆ, ਠੀਕ ਹੈ। ਸੋ ਬਹੁਤਿਆਂ ਨੂੰ ਜਿਹੜੀ ਹੈਗੀ ਆ ਉਹ ਪਲੇਟਫਾਰਮ ਜਾਂ ਨੌਲੇਜ ਮਿਲਦੀ ਨਹੀਂ ਹੈਗੀ। ਜਦੋਂ ਅਸੀਂ ਕਿਸੇ ਚੀਜ਼ ਨੂੰ ਦੇਖ ਲੈਂਦੇ ਹਾਂ ਜਾਂ ਸਾਨੂੰ ਮੌਕਾ ਮਿਲ ਜਾਂਦਾ ਹੈਗਾ, ਤਾਂ ਅਸੀਂ ਕਰ ਲੈਂਦੇ ਹਾਂ। ਮੇਰੇ ਨਾਲ ਮੇਰੇ ਕਲਾਸਮੇਟ ਵੀ ਹੈ ਅਤੇ ਮੇਰੇ ਬਹੁਤ ਲੰਗੋਟੀਏ ਯਾਰ ਕਮਲਜੀਤ ਸਿੰਘ ਗਰੇਵਾਲ ਆਏ ਆ। ਸੋ ਇਹਨਾਂ ਨੇ ਉੱਥੇ ਫਾਰਮਿੰਗ ਖੇਤਰ ਦੇ ਵਿੱਚ ਬਹੁਤ ਤਰੱਕੀ ਕੀਤੀ ਹੈ। ਕਹਿ ਸਕਦੇ ਹਾਂ ਕਿ ਇੰਡੀਆ ਦੇ ਸਭ ਤੋਂ ਵੱਡੇ ਜਿਹੜੇ ਫਾਰਮਰ ਆਸਟ੍ਰੇਲੀਆ ਦੇ ਵਿੱਚ ਹੈਗੇ ਆ। ਸੋ ਇੱਕ ਆਮ ਕਿਸਾਨ ਇੱਥੋਂ ਉੱਠ ਕੇ ਉੱਥੇ ਜਾ ਕੇ ਇੰਨੀ ਤਰੱਕੀ ਕਰ ਰਿਹਾ, ਠੀਕ। ਸੋ ਉਹੋ ਜਿਹੇ ਜਿਹੜੇ ਮੌਕੇ ਹੈਗੇ, ਚਾਹੇ ਸਾਡੇ ਇੱਥੇ ਫਾਰਮਰ ਹੈਗੇ ਆ, ਚਾਹੇ ਕੱਲ੍ਹ ਨੂੰ ਬੱਚਾ ਦੂਜੀ ਥਾਂ 'ਤੇ ਕੰਮ ਕਰਨ ਜਾਂਦਾ, ਕਿਸੇ ਵੀ ਟ੍ਰੇਡ ਦਾ ਫਾਰਮਰ ਹੈਗਾ, ਕੋਈ ਟ੍ਰੇਡਿੰਗ ਕੋਰਸਸ ਹੈਗੇ ਆ, ਕੋਈ ਨਰਸਸ ਹੈ, ਪੈਰਾਮੈਡੀਕਲ, ਕਿਸੇ ਵੀ ਤਰ੍ਹਾਂ ਦਾ। ਸੋ ਉਹ ਜਿਹੜਾ ਇਹਨਾਂ ਨੂੰ ਉੱਥੇ ਮੌਕਾ ਮਿਲਿਆ, ਸੋ ਉਹੋ ਜਿਹੇ ਮੌਕੇ ਸਾਡੇ ਇੱਥੋਂ ਦੇ ਫਾਰਮਰਸ ਨੂੰ ਮਿਲ ਸਕਦੇ ਆ। ਸੋ ਜਿਹੜਾ ਇਹ ਪ੍ਰੋਜੈਕਟ ਹੈ, ਸਿਸਟਰ ਸਿਟੀ ਪ੍ਰੋਜੈਕਟ, ਬੇਸਿਕਲੀ ਇਹ ਦੋ ਸਿਟੀਜ਼ ਦਾ ਇੱਕ ਐਕਸਚੇਂਜ ਪ੍ਰੋਗਰਾਮ ਹੈ। ਇਸ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਐਕਸਚੇਂਜ ਹੋ ਸਕਦੀ ਆ। ਉਹ ਸਾਡੀ ਕੋਈ ਨੌਕਰੀਆਂ ਦੇ ਵਿੱਚ ਐਕਸਚੇਂਜ ਹੋ ਸਕਦੀ, ਉਹ ਟ੍ਰੇਨਿੰਗ ਦੇ ਵਿੱਚ ਹੋ ਸਕਦੀ ਆ, ਨੌਲੇਜ ਦੇ ਵਿੱਚ ਹੋ ਸਕਦੀ ਆ, ਟੂਰਿਜ਼ਮ 'ਚ ਹੋ ਸਕਦੀ ਆ, ਸੋ ਟ੍ਰੇਡਿੰਗ ਬਿਜ਼ਨਸ ਦੇ ਵਿੱਚ ਹੋ ਸਕਦੀ ਹੈਗੀ ਆ। ਸੋ ਇਹ ਬੜਾ ਅੱਛਾ ਪ੍ਰੋਗਰਾਮ ਆ। Already America, Canada, China, Japan, New Zealand, number of countries ਜਿਹੜੇ ਹੈਗੇ ਆਸਟ੍ਰੇਲੀਆ ਦੇ ਨਾਲ ਇਸ ਪ੍ਰੋਜੈਕਟ ਦੇ ਵਿੱਚ ਜੁੜੇ ਹੋਏ ਹੈਗੇ ਆ। ਸੋ ਆਪਾਂ ਵੀ ਕੋਸ਼ਿਸ਼ ਕਰ ਰਹੇ ਹਾਂ, ਬਾਕੀ ਅੱਗੇ ਵਾਹਿਗੁਰੂ ਦੇ ਹੱਥ ਵੱਸ ਹੈ। ਤੇ ਜੇ ਆਪਣਾ ਪ੍ਰੋਜੈਕਟ ਸਿਰੇ ਚੜ੍ਹ ਗਿਆ ਤੇ ਆਪਣੇ ਆਮ ਨਾਗਰਿਕ ਨੂੰ ਉਹੋ ਜਿਹੇ ਪਲੇਟਫਾਰਮ, ਉਹੋ ਜਿਹੀ ਅਵੇਅਰਨੈਸ, ਉਹੋ ਜਿਹੇ ਮੌਕੇ ਮਿਲ ਜਾਣਗੇ। ਸੋ ਪੰਜਾਬੀ ਸਾਡਿਆਂ ਦੀ ਇਹ ਜ਼ਰੂਰ ਹੈਗੀ ਵੀ ਉੱਧਰਲੇ ਮੁਲਕਾਂ ਦੇ ਵਿੱਚ ਜਾ ਕੇ ਉਹਨੇ ਮਿਹਨਤਾਂ ਕਰਕੇ ਬੜੀਆਂ ਤਰੱਕੀਆਂ ਕੀਤੀਆਂ। ਜਿਵੇਂ ਮੈਂ ਤੁਹਾਨੂੰ ਹੁਣੇ ਦੱਸਿਆ ਵੀ ਮੇਰੇ ਦੋਸਤ ਆ, ਇਹਨਾਂ ਨੇ ਇੰਨੀ ਤਰੱਕੀ ਕੀਤੀ ਹੈਗੀ ਆ। ਸੋ ਸਿਰਫ ਇੱਕ ਪਲੇਟਫਾਰਮ ਦੀ ਗੱਲ ਹੈਗੀ ਆ। ਸੋ ਜਾਣਗੇ, ਦੇਖਣਗੇ, ਇਹੋ ਜਿਹੇ ਮੌਕੇ ਮਿਲਣਗੇ। ਸੋ ਸਾਡਾ ਪੰਜਾਬ ਕਿਸੇ ਪੱਖੋਂ ਘੱਟ ਨਹੀਂ ਹੈਗਾ।
ਫਰੀਦਕੋਟ ਤੋਂ ਸ਼ਾਮ ਲਾਲ ਚਾਵਲਾ ਦੀ ਵਿਸ਼ੇਸ਼ ਰਿਪੋਰਟ।